ਇਹ CCTV Firozpur ਦੇ ਜ਼ੀਰਾ ਕਸਬੇ ਦੀ ਹੈ। ਇੱਥੇ ਸ਼ਰੇਆਮ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਆਪਸੀ ਰੰਜਿਸ਼ ਕਾਰਨ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ।
ਭਰਾ ਗਿਆ ਆ ਕੋਈ 3 ਕੁ ਵਜੇ ਦੇ ਕਰੀਬ, ਦੋ ਜਣੇ ਗਏ ਆ ਘਰੋਂ, ਤਿੰਨ ਜਣੇ ਮੋਟਰਸਾਈਕਲ ਤੇ, ਤੇ ਕੁਝ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਕਿਉਂਕਿ ਸਾਡੀ ਪਹਿਲਾਂ ਪਿੰਡ 'ਚ ਰੰਜਿਸ਼ਬਾਜੀ ਹੈਗੀ ਸੀਗੀ ਪੁਰਾਣੀ, ਤੇ ਸਾਨੂੰ ਪਿੰਡ ਵਾਲੇ ਬੰਦਿਆਂ ਤੇ ਸ਼ੱਕ ਹੈ ਵੀ ਉਹਨਾਂ ਇਹ ਕੰਮ ਕਰਵਾਇਆ ਆ।
ਮਾਮਲਾ ਵੀ 2-4 ਸਾਲਾਂ ਦੀ ਪੁਰਾਣੀ ਸਾਡੀ ਰੰਜਿਸ਼ ਚੱਲਦੀ ਹੈ ਜੀ। ਸਾਡੇ ਬੱਚਿਆਂ ਦੇ ਅੱਗੇ 10 ਮੁੰਡਿਆਂ ਦੇ ਨਾਲ ਪਰਚੇ ਕਰਾਏ ਨਜਾਇਜ਼, ਤੇ ਸਾਡੀ 2024 ਦੀ ਚੌਥੇ ਮਹੀਨੇ ਦੀ 11 ਤਰੀਕ ਦੀ ਲੜਾਈ ਹੋਈ। ਸਾਡਾ ਰਿਜ਼ਲਟ ਆਇਆ 26 ਦਾ, ਤੇ ਸਾਨੂੰ ਕੋਈ ਰਿਜ਼ਲਟ ਦਾ ਕੋਈ ਪਰਚਾ ਨਹੀਂ ਉਹਨਾਂ ਕੱਟਿਆ। ਇਹ ਮੁੰਡਾ ਸ਼ਹਿਰ ਆਇਆ ਤੇ ਉਹਨਾਂ ਬੰਦੇ ਸੱਦ ਕੇ ਤੇ ਗੋਲੀ ਮਰਾਤੀ।
ਇੱਕ ਰੁੱਕਾ ਸਾਨੂੰ ਮਿਲਿਆ ਹੁਣ ਸਿਵਲ ਹਸਪੀਟਲ ਜੀਰੇ ਤੋਂ, ਜਿਹਦੇ ਸਬੰਧ ਵਿੱਚ ਮੈਂ ਇੱਥੇ ਪਹੁੰਚਿਆ। ਪਤਾ ਲੱਗਿਆ ਵੀ ਫੇਮੀ ਵਾਲੇ ਕੋਈ Firing ਹੋਈ ਹੈ ਕਿ ਮੁੰਡੇ ਇੱਕ ਤੇ ਲੱਗੀ ਹੈ, ਤੇ ਉਹਦੇ ਸਬੰਧ ਵਿੱਚ ਹੁਣ ਮੌਕੇ ਤੇ ਪਹੁੰਚਿਆ, ਅਗਲੀ ਕਾਰਵਾਈ।